ਜੋ ਅੱਜ ਰਾਸ਼ਟਰੀ ਗਾਨ ਦਿਨ ਆਸ਼ਰ ਵਿੱਚ ਆਪਣੀ ਸਟੇਜ ਤੇ ਗਾਇਆ ਉਹ ਐਕਚੁਅਲੀ ਮੈਂ ਬਿਲਕੁਲ ਠੀਕ ਆਇਆ ਪਰ ਮੇਰੀ ਸਿਹਤ ਠੀਕ ਨਹੀਂ ਸੀ ਜਿਗਤਾਂ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਦਾ ਚੱਕਰ ਆਉਂ ਨਹੀਂ ਜਾਂਦਾ ਉਹ ਚੱਕਰ ਹੀ ਆ ਗਿਆ ਆਪਣੇ ਮੈਂ ਠੀਕ ਆ ਰਿਹਾ ਸੀ ਪਰ ਅਚਾਨਕ ਮੇਰੀ ਜਵਾਜ ਦੀ ਉਹ ਲੜ ਖਾ ਗਈ ਇਸ ਕਰਕੇ ਮੇਰਾ ਰਾਸ਼ਟਵਾਦ ਤੇ ਜਰਾਸ਼ਟਪਤੀ ਮੇਰੇ ਮਨ ਚ ਪੂਰੀ ਭਾਵਨਾ ਤੇ ਮਾਨ ਸਮਾਨ ਜਿਹੜੇ ਲੋਕ ਇਹਨੂੰ ਇੱਕ ਇਸ਼ੂ ਬਣਾ ਰਹੇ ਆ ਜਾਂ ਗਲਤ ਸੋਚ ਰਖ ਰਹੇ ਆ ਉਹਨਾਂ ਦੀ ਆਪਣੀ ਗਲਤ ਸੋਚ ਆ ਉਹਨਾਂ ਤੇ ਆਪ ਰਾਸ਼ਟਰੀ ਗਾਣ ਨਹੀਂ ਆਉਂਦਾ ਮੈਨੂੰ ਹਜੇ ਰਾਸ਼ਟਰੀ ਗਾਣਾ ਦੱਸਣ ਨੂੰ ਤੇ ਮੈਨੂੰ ਆਖਿਆ ਸਾਰਾ ਆਉਂਦਾ ਅਚਾਨਕ ਮੇਰੀ ਛੇਧ ਲੜਖੜਾ ਕਰਨਾ ਮੈਨੂੰ ਥੋੜੀ ਇਹ ਪ੍ਰੋਬਲਮ ਆਈ ਆ ਉਦਾਂ ਮੈਂ ਰਾਸ਼ਟਵਾਦ ਦਾ ਪੂਰਾ ਜਿਹੜਾ ਉਹ ਮਾਨਸਮਾਨ ਕਰਨਾ ਰਾਸ਼ਟਰੀ ਗਾਣ ਜਿਹੜਾ ਮੈਂ ਬਚਪਨ ਤੋਂ ਲੈ ਕੇ ਗਾਉਂਦਾ ਆ ਰਿਆਂ ਮੈਂ ਕਈ ਸਟੇਜਾਂ ਤੇ ਗਾਇਆ ਇਹ ਨਹੀਂ ਵੀ ਇੱਥੇ ਪਹਿਲੀ ਸਟੇਜ ਤੇ ਕਿਦਾਂ ਕਈ ਆਪਣੇ ਲੋਕਲ ਤੇ ਆਪਣਦਰੀ ਇੰਡੀਆ ਲੈਵਲ ਤੱਕ ਮੈਂ ਜਿਹੜੀ ਆ ਮੈਂ ਇਹ ਜੀ ਸੇਵਾ ਜਿਹੜੀ ਆ ਸਮਾ ਇਹ ਜਿਹੜੀ ਇਸ਼ੂ ਬਣਾ ਰਿਹਾ ਇਹ ਗਲਤ ਸੋਚ ਦਾ ਖਰਦਾ ਰਿਹਾ ਜੇ ਕਿਸੇ ਮਨ ਦੇ ਕਿਸੇ ਦੇ ਮਨ ਨੂੰ ਇਹ ਠੇਸ ਪਹੁੰਚੀ ਹੈ ਮੈਂ ਉਸ ਲਈ ਅਪਰ ਆਰਟਪਤੀ ਜਿਹੜੀ ਆ ਸਮਰਪਤ ਹੁੰਦਾ ਹੈ ਉਹਨਾਂ ਕੋ ਮਾਫੀ ਮੰਗਦਾ ਹਾਂ